ਬਿਦਾਂ ਸਬਾ ਹਲਕਾ ਤਿੰਨਾਂ ਨਗਰ ਅਧੀਨ ਆਉਂਦੇ ਪੁਲਿਸ ਸਟੇਸ਼ਨ ਬਹਿਰਾਮਪੁਰ ਦੀ ਪੁਲਿਸ ਨੇ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਦੋ ਨੌਜਵਾਨਾਂ ਨੂੰ ਹੈਰੋਇਨ ਅਤੇ ਡਰਗਮਣ ਇਸਮੇਤ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਦੋਵੇਂ ਸਗੇ ਭਰਾ ਹਨ ਇਨ੍ਹਾਂ ਕੋਲੋਂ ਕੁਝ ਮਹੀਨੇ ਪਹਿਲਾਂ ਕਾਤੀਆਂ ਦੇ ਇੱਕ ਗਨ ਹਾਊਸ ਤੋਂ ਚੋਰੀ ਹੋਇਆ ਇੱਕ ਪਿਸਤੌਲ ਵੀ ਬਰਾਮਦ ਕੀਤਾ ਗਿਆ ਜਿਨ੍ਹਾਂ ਵਿੱਚੋਂ ਕੁਝ ਪਿਸਤੌਲ ਬਟਾਲਾ ਪੁਲਿਸ ਵੱਲੋਂ ਪਹਿਲਾਂ ਹੀ ਬਰਾਮਦ ਕੀਤੇ ਗਏ ਹਨ ਜੋ ਰੀਸੈਂਟਲੀ ਸਾਡਾ ਪੰਜਾਬ ਸਰਕਾਰ ਵੱਲੋਂ ਯੋਧ ਨਸ਼ਾ ਅਪਰਾਧ ਜੋ ਮੁਹਿੰਮ ਚੱਲ ਰਹੀ ਹੈ ਉਦੀ ਲੜੀ ਦੇ ਵਿੱਚ ਹੀ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਆਈਪੀਐਸ ਉਹਨਾਂ ਦੀ ਡਾਇਰੈਕਸ਼ਨ ਤੇ ਸਾਡੇ ਐਸਐਚਓ ਬਰਾਮਪੁਰ ਉਹਨਾਂ ਦੇ ਨਾਲ ਸਾਡੀ ਪਠਾਨ ਗੁਰਦਾਸਪੁਰ ਦੀ ਸਪੈਸ਼ਲ ਬ੍ਰਾਂਚ ਦੀ ਟੀਮ ਇਹਨਾਂ ਨੇ ਬਰਾਮਪੁਰ ਰੀਚ ਨਾਕਾ ਲਗਾਇਆ ਸੀ ਉਸ ਨਾਕੇ ਦੌਰਾਨ ਦੋ ਲੜਕੇ ਇੱਕ ਸਹਿਮਦੀਪ ਦੂਜਾ ਕਰਨ ਇਹ ਪਿੰਡ ਅਗਵਾਨ ਪੈਂਦਾ ਠਾਣਾ ਕਲਾਂਨੌਰ ਇਹ ਦੋਨੇ ਹੀ ਗ੍ਰਿਫਤਾਰ ਕੀਤੇ ਸੀ ਇਹਨਾਂ ਕੋਲੋਂ 254 ਗ੍ਰਾਮ ਹਿਰਨ ਇੱਕ ਬੱਤੀ ਬੋਰ ਪਿਸਟਰ 2200 ਰੁਪਏਾਨੂ ਕੁਟਰਾਗ ਮਣੀ ਬ੍ਰਾਮਪੁਰ ਤੋਂ ਔਰ ਇਹਨਾਂ ਦੇ ਖਿਲਾਫ ਆਪਾਂ ਆਂਟੀ ਪੀਅਰ ਸੈਕਟਰ ਦੀ ਇਮਪਰਚਾ ਦਰਜ ਕਰ ਲਿਆ ਐਫ ਆਈ ਆਰ ਨੰਬਰ ਹੈਗੀ ਸਾਡੀ 56 ਥਾਣਾ ਬ੍ਰਾਮਪੁਰ ਵਿੱਚ ਔਰ ਇਨੀਸ਼ੀਅਲ ਅਨਕੁਆਰੀ ਤੋਂ ਜੋ ਜਾਂ ਇਨਵੈਸਟੀਗੇਸ਼ਨ ਤੋਂ ਹੀ ਪਤਾ ਲੱਗਾ ਕਿ ਇਹ ਪਿਸਟਰ ਕੁਝ ਮਹੀਨੇ ਪਹਿਲਾਂ ਕਾਦੀਆਂ ਜਿਹੜਾ ਹੈਗਾ ਗਨ ਹਾਊਸ ਉੱਥੋਂ ਚੋਰੀਆ ਸੀ ਸੋ ਆਪਾਂ ਇਹਦੇ ਪਿੱਛੇ ਜਾ ਕੇ ਬੈਕਵਰਡ ਲਿੰਕ ਚੈੱਕ ਕਰ ਰਹੇ ਹਾਂ ਜੋ ਸਾਨੂੰ ਹਿਰੋਨ ਮਿਲੀ ਹੈ ਇਸ ਤੋਂ ਇਲਾਵਾ ਇਹਨਾਂ ਬੰਦਿਆਂ ਦਾ ਜੋ ਇਹਨਾਂ ਪਿਸਤਲ ਰੱਖਿਆ ਸੀ ਕਿਸ ਪਰਪਸਪਲੀ ਯੂਜ਼ ਕੀਤਾ ਇਹਨਾਂ ਦਾ ਕੀ ਮਕਸਦ ਸੀ ਉਹ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਨਾਂ ਨੂੰ ਅੱਜ ਆਪਾਂ ਕੋਰਟ 'ਚ ਪੇਸ਼ ਕੀਤਾ ਪੁਲਿਸ ਰਿਮਾਨਡ ਮਿਲਿਆ ਤੇ ਇਹਦੀ ਜਿਹੜੀ ਆ ਉਹ ਥਾਰੋਲੀ ਇਨਵੈਸਟੀਗੇਸ਼ਨ ਕਰ ਰਹੇ ਆਪਾਂ ਅੱਜ ਡਾਇਰੋਗੇਟ ਕਰਾਂਗੇ ਹੁਣ ਆਪਾਂ ਕਿਉਂਕਿ ਅਸੀਂ ਪੁਲਿਸ ਰਿਮਾਨਡ ਲੈ ਲਿਆ ਉਹ ਦੇਖਾਂਗੇ ਵੀ ਇਹਨਾਂ ਦਾ ਪਿਸਤਲ ਰੱਖਣ ਦਾ ਮਕਸਦ ਕੀ ਸੀ ਬਹਿਰਾਲ ਜੋ ਆਪਾਂ ਇਹਦੀ ਜੋ ਇਨੀਸ਼ੀਅਲ ਇਹਦਾ ਬੈਕਗਰਾਉਂਡ ਹੈਗਾ ਜਾਂ ਬੈਕ ਹਿਸਟਰੀ ਹੈਗੀ ਆ ਇਹਨਾਂ ਦੇ ਖਿਲਾਫ ਪਹਿਲਾਂ ਵੀ ਐਨਡੀਪੀ ਅਸੈਕਟ ਔਰ 307 ਦੇ ਚੋਰੀ ਠੱਗੀਆਂ ਦੇ ਮੁਕਦਮੇ ਦਰਜ ਆ। ਦੇਖੋ ਜੀ ਕ੍ਰਾਈਮ ਤੇ ਹਮੇਸ਼ਾ ਐਗਜ਼ਿਸਟ ਕਰਦਾ ਰਹਿੰਦਾ ਹੈ। ਗੱਲ ਆ ਕਿ ਪੁਲਿਸ ਅਲਰਟ ਹੈ। ਪੰਜਾਬ ਪੁਲਿਸ ਪੂਰਾ ਸਤਰਕਣਾ ਕੰਮ ਕਰਦੀ ਹੈ ਔਰ ਇਲਾਕੇ ਦੇ ਵਿੱਚ ਕਿਸੇ ਵੀ ਜਿਹੜਾ ਬੈਡ ਆਂਸਰ ਹੈ ਉਹਨੂੰ ਪਨਪਨੀ ਦਿੱਤਾ ਜਾਂਦਾ ਹੈ।